ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਇਹ ਇੱਕ ਧੀ ਜਦੋਂ ਵਿਆਹੀ ਜਾਂਦੀ ਹੈ ਤਾਂ ਫਿਰ ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਹੈ, ਕਹਿੰਦੀ ਵੀ ਤੂੰ ਤਾਂ ਅਮੀਰਾਂ ਦਾ ਪੁੱਤ ਐ, ਮੈਂ ਗਰੀਬਾਂ ਦੀ ਧੀ ਹਾਂ। ਕਹਿੰਦੀ ਵੀ ਮੈਨੂੰ ਐਂ ਲੱਗਦਾ ਵੀ ਆਪਣੇ ਸੰਜੋਗ ਲਿਖੇ ਹੋਏ ਸੀ ਰੱਬ ਨੇ, ਤਾਂ ਆਪਣਾ ਮੇਲ ਹੋਇਆ। ਪਰ ਹੁਣ ਕਹਿੰਦੀ ਤੂੰ ਸਾਨੂੰ ਕੋਈ ਡਿਮਾਂਡ ਨਾ ਕਰੀਂ, ਅਸੀਂ ਤਾਂ ਗਰੀਬ ਹਾਂ। ਕਹਿੰਦੀ ਮੇਰੇ ਬੁੱਢੇ ਮਾਪੇ ਨੇ, ਉਹਨਾਂ ਤੋਂ, ਕਹਿੰਦੀ ਜਿਨ੍ਹਾਂ ਨੇ ਮੈਨੂੰ ਹੱਸ ਕੇ ਚਾਵਾਂ ਨਾਲ ਡੋਲੀ ਦੇ ਵਿੱਚ ਪਾਇਆ, ਕਹਿੰਦੀ ਉਹਨਾਂ ਤੋਂ ਕੋਈ ਕਚਹਿਰੀਆਂ, ਕੋਰਟਾਂ ਕਚਹਿਰੀਆਂ ਦੇ ਵਕੀਲ ਨਹੀਂ ਕਰੇ ਜਾਣੇ। ਸੋ ਬਾਕੀ ਤੁਸੀਂ ਗੀਤ ਰਾਹੀਂ ਸੁਣੋ ਕੁੜੀ ਕੀ ਕਹਿੰਦੀ ਹੈ। ਬਹੁਤ ਸੋਹਣਾ ਗੀਤ ਹੈ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਆ ਕਰੋ, ਕੰਜੂਸੀ ਕਰ ਜਾਂਦੇ ਹੋ ਕਮੈਂਟਾਂ 'ਚ ਥੋੜ੍ਹੀ ਜਿਹੀ। ਤੇ ਕਮੈਂਟ ਸਾਨੂੰ ਤੁਹਾਡੇ ਘਿਓ ਵਾਂਗੂ ਲੱਗਦੇ ਹੁੰਦੇ ਨੇ। ਲੋਕ ਤਾਂ ਹੱਸਦੇ ਨੇ, ਕਹਿੰਦੇ ਕਮੈਂਟ ਵੀ ਘਿਓ ਵਾਂਗੂ ਲੱਗਦੇ ਨੇ, ਪਰ ਇਹ ਗਾਉਣ ਵਾਲਿਆਂ ਨੂੰ ਹੀ ਪਤਾ ਸਾਨੂੰ ਕਿੰਨੀ ਹੱਲਾਸ਼ੇਰੀ ਮਿਲਦੀ ਹੈ। ਅਸੀਂ ਵੀ ਤਾਂ ਟਾਈਮ 'ਚੋਂ ਟਾਈਮ ਕੱਢ ਕੇ ਤੁਹਾਡੇ ਰੂਬਰੂ ਹੁੰਦੇ ਹਾਂ, ਤਾਂ ਕਿ ਇਹ ਵਿਰਸਾ ਆਪਣਾ ਜਿਉਂਦਾ ਜਾਗਦਾ ਰਹੇ। ਸੋ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੁਣਿਆ ਕਰੋ, ਹਰ ਭੈਣ ਭਰਾਵਾਂ ਤੱਕ ਪਹੁੰਚਾਇਆ ਕਰੋ ਗੀਤਾਂ ਨੂੰ। ਸੋ ਮਾਣੋ ਆਨੰਦ ਇਸ ਪਿਆਰੇ ਜਿਹੇ ਗੀਤ ਦਾ। ਪੁੱਤ ਤੂੰ ਅਮੀਰਾਂ ਦਾ, ਗਰੀਬਾਂ ਦੀ ਮੈਂ ਧੀ ਵੇ, ਤੇਰੇ ਹੀ ਸੰਜੋਗਾਂ ਵਿੱਚ ਲਿਖੀ ਜਿਵੇਂ ਸੀ ਵੇ। ਥਾਣੇ ਤੇ ਕਚਹਿਰੀਆਂ ਦੇ ਵਿੱਚ ਨਾ ਵੇ ਰੋਲੀਂ ਸਾਨੂੰ, ਦਿਲ ਦੀ ਡਿਮਾਂਡ ਦੇਵੀਂ ਦੱਸ ਵੇ। ਬੁੱਢੇ ਮੇਰੇ ਮਾਪਿਆਂ ਤੋਂ ਕੀਤੇ ਜਾਂਦੇ ਨਾ ਵਕੀਲ ਧੀਆਂ, ਡੋਲੀ ਵਿੱਚ ਪਾਉਣ ਜਿਹੜੇ ਹੱਸ ਵੇ। ਬੁੱਢੇ ਮੇਰੇ ਮਾਪਿਆਂ ਤੋਂ ਕੀਤੇ ਜਾਂਦੇ ਨਾ ਵਕੀਲ ਧੀਆਂ, ਡੋਲੀ ਵਿੱਚ ਪਾਉਣ ਜਿਹੜੇ ਹੱਸ ਵੇ। ਬੁੱਢਾ ਬਾਪੂ ਸਾਰਾ ਦਿਨ ਕਰਕੇ ਦਿਹਾੜੀਆਂ, ਮਸਾਂ ਘਰ ਦਾ ਹੀ ਟਾਈਮ ਟਪਾਉਂਦਾ ਵੇ। ਕੜਿਆਂ ਵਾਲੀ ਗੱਡੀ ਨਾ ਹੀ ਦਿੱਤੀ ਜਾਵੇ ਸਾਥੋਂ, ਨਾ ਹੀ ਬੁਲਟ ਪਟਾਕੇ ਜਿਹੜਾ ਪਾਉਂਦਾ ਵੇ।
ਮਾਪਿਆਂ ਤੋਂ ਫੇਰ ਧੀਆਂ ਦੇਖੀਆਂ ਨਾ ਜਾਣ ਜਦੋਂ ਆਉਂਦੀਆਂ ਨਾ ਸਹੁਰੇ ਘਰੋਂ ਹੱਸ ਕੇ। ਬੁੱਢੇ ਮਾਪਿਆਂ ਤੋਂ ਕੀਤੇ ਜਾਣ ਨਾ ਵਕੀਲ, ਧੀਆਂ ਡੋਲੀ ਵਿੱਚ ਪਾਉਣ ਜਿਹੜੇ ਹੱਸ ਕੇ। ਭੁੱਖੇ ਨੰਗਿਆਂ ਦੀ ਪੱਲੇ ਸਾਡੇ ਪੈ ਗਈ, ਗੱਲਾਂ ਕਰੇ ਤੇਰੀ ਬੇਬੇ ਘਰ ਘਰ ਜਾ ਕੇ ਵੇ। ਕਰਦਾ ਨਾ ਉਹ ਵੀ ਮੇਰੇ ਨਾਲ ਗੱਲ ਕੋਈ, ਜਿਹੜਾ ਲੈ ਗਿਆ ਸੀ ਸੇਰਿਆਂ ਨਾਲ ਵਿਆਹ ਕੇ ਵੇ। ਚਾਹੁੰਦੇ ਸੀ ਜੋ ਆਪਾਂ ਆਸ ਹੋਈ ਨਾ ਉਹ ਪੂਰੀ, ਬੋਲ ਸਾਰੇ ਪਰਿਵਾਰ ਦੇ ਹੀ ਜਾਣ ਡੱਸਦੇ। ਧੀਆਂ ਵਾਲਾ ਸੱਸਾਂ ਜੇ ਨਾ ਚਾਹੁੰਦੀਆਂ ਪਿਆਰ ਕਾਹਤੋਂ, ਨੂੰਹਾਂ ਨੂੰ ਉਹ ਧੀਆਂ ਨੀ ਬਣਾਉਂਦੀਆਂ। ਲਾਲਚ ਦੇ ਵਿੱਚ ਵੇ ਉਹ ਭੁੱਲ ਜਾਣ ਸਾਨੂੰ ਆਪਣੀ ਜੰਮੀ ਨਾਲ ਲਾਡ ਲਡਾਉਂਦੀਆਂ। ਬੁੱਢੇ ਮਾਪਿਆਂ ਤੋਂ ਕੀਤੇ ਜਾਣੇ ਨਾ ਵਕੀਲ, ਧੀਆਂ ਡੋਲੀ ਵਿੱਚ ਪਾਉਣ ਜਿਹੜੇ ਹੱਸ ਕੇ। ਥਾਣੇ ਤੇ ਕਚਹਿਰੀਆਂ ਦੇ ਵਿੱਚ ਨਾ ਵੇ ਰੋਲੀਂ ਸਾਨੂੰ, ਦਿਲ ਦੀ ਡਿਮਾਂਡ ਦੇਵੀਂ ਦੱਸ ਵੇ। ਬੁੱਢੇ ਮਾਪਿਆਂ ਤੋਂ ਕੀਤੇ ਜਾਣੇ ਨਾ ਵਕੀਲ, ਧੀਆਂ ਡੋਲੀ ਵਿੱਚ ਪਾਉਣ ਜਿਹੜੇ ਹੱਸ ਵੇ।